ਪਾਤੜਾਂ POLICE ਨੇ ਪਾਤੜਾਂ 'ਚ ਚੋਰੀ ਦੇ ਦਰਜ ਮਾਮਲੇ 'ਚ ਇੱਕ ਵਿਅਕਤੀ ਨੂੰ ਕਾਬੂ ਕੀਤਾ, ਰਿਮਾਂਡ ਮਿਲਣ ਤੇ ਚੋਰੀ ਦਾ ਸਮਾਨ ਬਰਾਮਦ। ਪਾਤੜਾਂ POLICE ਨੇ ਬਲਵਿੰਦਰ ਸਿੰਘ ਵਾਸੀ ਪਾਤੜਾਂ ਦੇ ਘਰ ਚੋਰੀ ਸੰਬੰਧੀ ਦਰਜ ਮਾਮਲੇ ਸੰਬੰਧੀ ਅੱਜ ਦੋ ਅਪ੍ਰੈਲ ਦਿਨ ਮੰਗਲਵਾਰ ਨੂੰ ਸ਼ਾਮ ਪੰਜ ਵਜੇ ਦੇ ਕਰੀਬ ਥਾਣਾ ਮੁਖੀ ਪਾਤੜਾਂ ਜਸਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਚੋਰੀ ਕਰਨ ਵਾਲੇ ਵਿਅਕਤੀ ਦੀ ਤਲਾਸ਼ ਕਰਕੇ ਮਨਪ੍ਰੀਤ ਸਿੰਘ ਉਰਫ ਦੀਪ ਵਾਸੀ ਭੂਤਗੜ੍ਹ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਸੋਨੇ ਤੇ ਚਾਂਦੀ ਦੇ ਗਹਿਣੇ ਸਮੇਤ ਅਠਵੰਜਾ ਹਜ਼ਾਰ ਰੁਪਏ ਬਰਾਮਦ ਕਰਵਾਏ ਗਏ।
ਹਾਂਜੀ ਹਾਂ, ਸਾਡੇ ਕੋਲ ਜਿਹੜਾ ਮਦਈ ਬਲਵਿੰਦਰ ਸਿੰਘ ਪੁੱਤਰ ਵਰਿਆਮ ਸਿੰਘ, ਜਿਹੜਾ ਕਿ ਵਾਰਡ ਨੰਬਰ ਦੋ ਪਾਤੜਾਂ ਦਾ ਰਹਿਣ ਵਾਲਾ ਹੈ, ਤੇ ਜਿਸ ਨੇ ਸਾਡੇ ਕੋਲ ਬਿਆਨ ਲਿਖਾਇਆ ਸੀਗਾ ਵੀ ਇਸ ਦੇ ਘਰ ਵਿੱਚ ਜਿਹੜੀ ਚੋਰੀ ਹੋਈ ਹੈ, ਜਿਸ ਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਸੱਤਰ ਡੇਟਡ ਸਤਾਈ ਦੋ ਚੌਵੀ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਤੇ ਚਾਰ ਸੌ ਗਿਆਰਾਂ ਜਿਹੜਾ ਥਾਣਾ ਪਾਤੜਾਂ ਦਰਜ ਰਜਿਸਟਰ ਕੀਤਾ ਸੀ। ਇਸ ਤੋਂ ਬਾਅਦ ਅਸੀਂ ਜਦੋਂ ਮ, ਅ, ਮੁਕੱਦਮੇ ਦੀ ਪੜਤਾਲ ਦੇ ਦੌਰਾਨ ਜਿਹੜਾ ਆਪਣੇ ਸੋਰਸ ਰਾਹੀਂ ਤੇ ਜਿਹੜਾ ਅਸੀਂ ਜਿਹੜਾ ਚੋਰ ਸੀ ਜਿਹਨੇ ਚੋਰੀ ਕੀਤੀ ਸੀਗੀ, ਦੋ ਮਨਪ੍ਰੀਤ ਸਿੰਘ ਉਰਫ ਦੀਪ ਪੁੱਤ ਪੁੱਤਰ ਗੋਬਿੰਦ ਸਿੰਘ, ਜਿਹੜਾ ਕਿ ਭੂਤਗੜ੍ਹ ਪਾਤੜਾਂ ਦਾ ਰਹਿਣ ਵਾਲਾ ਹੈ, ਇਸ ਨੂੰ ਵੀ ਅਰੈਸਟ ਕੀਤਾ ਤੇ ਅਰੈਸਟ ਕਰਨ ਤੋਂ ਬਾਅਦ ਦਾ ਰਿਮਾਂਡ ਲੈ ਕੇ ਦੀ ਸਾਢੇ ਛੇ ਤੋਲੇ ਦੇ ਕਰੀਬ ਸੋਨਾ ਤੇ ਵੀਹ ਤੋਲੇ ਜਿਹੜੀ ਚਾਂਦੀ ਇਸ ਤੋਂ ਬਰਾਮਦ ਕਰਾਈ ਗਈ ਆ। ਇਹ ਤੋਂ ਜਿਹੜੀ ਪ੍ਰੋਪਰ ਸਾਰੀ ਅ, ਪੁੱਛਗਿੱਛ ਅ, ਕਰਕੇ ਇਹਨੂੰ ਜਿਹੜਾ ਜੁਡੀਸ਼ੀਅਲ ਜੇਲ੍ਹ ਪਟਿਆਲਾ ਵਿਖੇ ਬੰਦ ਕਰਾਇਆ ਗਿਆ ਤੇ ਇਸ ਤੋਂ ਪਹਿਲਾਂ ਵੀ ਇਸ ਤੇ ਜਿਹੜਾ ਛਿਆਲੀ ਬਟੇ ਉੱਨੀ ਇੱਕ ਮੁਕੱਦਮਾ ਜਿਹੜਾ ਹੈਗਾ ਚੋਰੀ ਦਾ ਹੀ ਦਰਜ ਰਜਿਸਟਰ ਹੈਗਾ ਥਾਣਾ ਪਾਤੜਾਂ। ਹਾਂਜੀ, ਇਹ ਜਿਹੜਾ ਇਹ ਮਨਪ੍ਰੀਤ ਸਿੰਘ ਹੈ ਇਸ ਮੁਕੱਦਮੇ ਦਾ ਦੋਸ਼ੀ, ਇਹ ਇੱਕ ਜਿਹੜਾ ਪੁਰਾਣਾ ਮੁਕੱਦਮਾ ਹੈਗਾ ਛਿਆਲੀ ਬਟੇ ਉੱਨੀ ਅੰਡਰ ਸੈਕਸ਼ਨ ਚਾਰ ਸੌ ਸਤਵੰਜਾ ਤੇ ਤਿੰਨ ਸੌ ਅੱਸੀ, ਇਸ ਦੇ ਵਿੱਚ ਜਿਹੜਾ ਹੈਗਾ ਜੀ ਐਬਸਕੌਂਡਰ ਵੀ ਹੈਗਾ। ਸੋ ਅਸੀਂ ਜਿਹੜਾ ਇਹ ਜਿਹੜਾ ਇਸ ਮੁਕੱਦਮੇ ਦਾ ਇਹ ਇਹਦੇ ਵਿੱਚ ਇਹਦੀ ਪੀਓ ਦੀ ਅਰੈਸਟ ਪਾ ਕੇ ਜਿਹੜੀ ਹੈਗੀ ਇਸ ਨੂੰ ਅ, ਪੇਸ਼ ਅਦਾਲਤ ਕੀਤਾ ਹੈ।